ਹੁਣ ਗੱਲ ਕਿਸੇ ਸਰਕਾਰ ਦੀ ਨਹੀਂ, ਕਿਸੇ ਬਾਰੇ ਨਹੀਂ, ਗੱਲ ਕਰਾਂਗੇ ਕਿਸਾਨ ਦੀ। ਗੱਲ ਇਹ ਕਰਾਂਗੇ ਵੀ ਅਸਲ 'ਚ ਕਿਸਾਨ ਇੰਨਾ ਔਖਾ ਕਿਉਂ ਹੈ, ਕਿਸਾਨ ਜਿਹੜਾ ਹੈ ਉਹ ਪ੍ਰੋਟੈਸਟ ਕਿਉਂ ਕਰ ਰਿਹਾ, ਕਿਸਾਨ ਜਿਹੜਾ ਹੈ ਉਹ ਬਾਰ-ਬਾਰ ਦਿੱਲੀ ਦੀ ਬਰੂਹਾਂ ਤੇ ਜਾਣ ਦੀ ਗੱਲ ਕਿਉਂ ਕਰਦਾ। ਬਾਬਾ ਜੀ ਮੇਰੇ ਨਾਲ ਮੌਜੂਦ ਹੈ, ਬਾਬਾ ਜੀ ਨਾਲ ਗੱਲਬਾਤ ਕਰ ਲੈਂਦੇ ਆ। ਬਾਬਾ ਜੀ ਦੇ ਗੱਲਾਂ ਆਫ the camera ਬੜੀ ਵਧੀਆ ਲੱਗੀਆਂ ਵੀ ਕਿਸਾਨੀ ਦੇ ਹਾਲਾਤ ਅਸਲ 'ਚ ਪਹਿਲਾਂ ਕਿੱਦਾਂ ਦੇ ਸੀ ਤੇ ਹੁਣ ਕਿੱਦਾਂ ਦੇ ਹੋਏ ਨੇ। ਇਹ ਤੁਹਾਨੂੰ ਹੁਣ ਦੱਸਣਗੇ ਵੀ ਅਸਲ ਦੇ ਵਿੱਚ ਕਿਉਂ ਐਮਐਸਪੀ ਦੀ ਮੰਗ ਰੱਖੀ ਜਾਂਦੀ ਹੈ, ਕਿਉਂ ਇਹ ਸਭ ਕੁਝ ਕਹਿੰਦੇ ਆ। ਤੇ ਜਿਹੜੇ ਲੋਕ ਇਹ ਕਹਿ ਦਿੰਦੇ ਆ ਵੀ ਕਿਸਾਨ ਵਿਹਲੇ ਨੇ, ਕਿਸਾਨ ਜਿਹੜੇ ਨੇ ਐਵੇਂ ਧਰਨਾ ਲਾਣ ਆ ਜਾਂਦੇ ਆ, ਕਿਸਾਨਾਂ ਕੋਲ ਕੋਈ ਕੰਮ ਨਹੀਂ ਹੈਗਾ, ਉਹਨਾਂ ਦਾ ਜਵਾਬ ਇਹ ਬਾਬਾ ਜੀ ਜ਼ਰੂਰ ਦੇ ਦੇਣਗੇ। ਬਾਬਾ ਜੀ, ਕੀ ਅਸਲ ਦੇ ਵਿੱਚ ਕਿਸਾਨੀ ਜਿਹੜੀ ਆ ਅੱਜ ਕਿਉਂ ਇੱਥੇ ਬੈਠੀ ਹੋਈ ਆ, ਅੱਜ ਕਿਉਂ ਜਿਹੜੀ ਆ ਰੋਡਸ ਤੇ ਬੈਠੀ ਹੋਈ ਆ, ਇਸ ਦੇ ਬਾਰੇ ਜਾਣਕਾਰੀ ਦਿਓ, ਫੈਕਚੁਅਲੀ ਜਾਣਕਾਰੀ ਦਿਓ ਇਸ ਦੇ ਬਾਰੇ।
ਇਹਦੇ ਜਾਣਕਾਰੀ ਇਹ ਹੈ ਜੀ, ਜਿਹੜੀ ਬਾਬੇ ਨਾਨਕ ਨੂੰ ਉੱਤਮ ਖੇਤੀ, ਮੱਧਮ ਵਪਾਰ ਤੇ ਨਿਖਿੱਧ ਚਾਕਰੀ ਸੀ, ਅੱਜ ਜਿਹੜੀ ਨੌਕਰੀ ਹੈ ਉਹ ਸਭ ਤੋਂ ਉੱਪਰ ਹੈ। 1965 ਦੇ ਵਿੱਚ ਕਣਕ ਦਾ ਰੇਟ 70 ਰੁਪਏ ਕੁਆਂਟਲ ਦਾ ਸੀਗਾ ਤੇ ਇੱਟਾਂ ਦਾ ਰੇਟ 30 ਰੁਪਏ ਹਜ਼ਾਰ ਦਾ ਸੀ। ਉਦੋਂ 2000 ਇੱਟ ਆ ਜਾਂਦੀ ਸੀ ਤੇ 10 ਗੱਟੇ ਮਸਾਲੇ ਦੇ ਆ ਜਾਂਦੇ ਸੀ। ਅੱਜ ਉਹੀ 14,000 ਦੇ ਹੈ ਤੇ ਕਣਕ ਇਹ 2200 ਦੀ ਹੈ। ਤੇ ਇਸੇ ਕਰਕੇ ਜਿਹੜੀ ਆਪਣੀ ਖੇਤੀ ਧੰਦਾ ਇਹ ਨਿਘਾਰ ਵੱਲ ਵਗ ਗਿਆ। ਕੋਈ ਵੀ ਇਨਸਾਨ ਹੈ, ਜੇ ਆਪਣਾ ਉਹਦੇ ਕੋਲ 10 ਕਿੱਲੇ ਹੈ, 20 ਕਿੱਲੇ ਹੈ, ਉਹ ਇਹ ਨਹੀਂ ਕਹਿੰਦਾ ਹੈ ਵੀ ਮੇਰਾ ਮੁੰਡਾ ਖੇਤੀ ਕਰ ਲੇ, ਉਹ ਕਹਿੰਦਾ ਬੇਸ਼ੱਕ ਚੌਂਕੀਦਾਰ ਲੱਗ ਜੇ, ਨੌਕਰੀ ਕਰ ਲੇ। ਇੰਨਾ ਨਿਘਾਰ ਵੱਲ ਆ ਗਏ ਅਸੀਂ ਵੀ ਜੇ ਅੱਜ ਉਹੀ ਸਾਡਾ ਜਿੱਥੇ ਵੀ ਉਹ 350 ਗੁਣਾ ਵਧੀਆਂ ਤਨਖਾਹਾਂ ਤੇ ਸਾਡੇ ਖਰਚੇ, ਉਹ ਸਾਡੀ ਇਹ 23 ਗੁਣਾ ਵਧੀ ਹੈ ਕਣਕ ਹੈ ਜਿਹੜੀ, ਝੋਨਾ ਸਾਡਾ 23 ਗੁਣਾ ਵਧਿਆ ਹੈ। ਅਸੀਂ ਨਿਘਾਰ ਵੱਲ ਜਾਣਾ ਹੀ ਜਾਣਾ ਹੈ। ਤੇ ਅਸੀਂ ਇਹੀ ਕਹਿੰਦੇ ਹਾਂ ਸਰਕਾਰ ਨੂੰ ਵੀ ਜੇ ਸਾਡਾ 100 ਗੁਣਾ ਵੀ ਵਧਾ ਦਿਓ ਤੁਸੀਂ, ਵੀ ਅਸੀਂ ਤਾਂ ਵੀ ਨਹੀਂ ਮਰਦੇ। ਤੇ ਜੇ ਅਸੀਂ ਆਪਦੀ ਆਈ ਤੇ ਆ ਗਏ, ਅਸੀਂ ਕਣਕ ਝੋਨਾ ਬੰਦ ਕਰਾਂਗੇ, ਰੇਹਾਂ ਸਪਰੇਆਂ ਜਿਹੜੀਆਂ ਤੁਹਾਡੀਆਂ ਵਿਕਦੀਆਂ ਉਹ ਨਾ ਪਾਵਾਂਗੇ, ਤੇ ਉਹਦੇ ਨਾਲ ਸਾਡਾ ਤਾਂ ਘਰ ਪੂਰਾ ਹੋ ਹੀ ਜਾਊ, ਬੇਸ਼ੱਕ ਕਿੱਲਾ 2 ਕਿੱਲੇ ਹੈ, ਪਰ ਦੇਸ਼ ਦਾ ਹਾਲ ਦੇਖੋ ਕੀ ਹੋਊਗਾ ਫਿਰ। ਜੇ ਜਨਤਾ ਇਸ ਕੰਮ ਤੇ ਆ ਗਈ ਨਾ, ਤੇ ਇਹੀ ਦਿੱਲੀ ਝਾਂਜਰ ਪਾ ਕੇ ਨੱਚੂਗੀ, ਲੋਕਾਂ ਨੂੰ ਕਹੂਗੀ ਵੀ ਮੈਨੂੰ ਭਾਈ ਅੰਨ ਦਿਓ ਤੁਸੀਂ।
ਗੱਲ ਇਹ ਵੈ ਵੀ ਕਹਿੰਦੇ ਨੇ ਵੀ ਹਾਂ ਕੀ ਕੀ ਕੁਝ ਚਾਹੀਦਾ ਕਿਸਾਨਾਂ ਨੂੰ, ਬਿਜਲੀ ਇਹਨਾਂ ਨੂੰ ਫ੍ਰੀ ਦੇਈ ਜਾਂਦੇ ਆ, ਸਾਰਾ ਕੁਝ ਮੁਹੱਈਆ ਕਰਾਈ ਜਾਂਦੇ ਆ। ਜਿਹੜੀ ਸਰਕਾਰ ਹੈ ਕਹਿੰਦੇ ਆ ਵੀ ਹਾਂ ਕਿਸਾਨਾਂ ਨੂੰ ਮੁੱਖ ਰੱਖਦੀ ਹੈ, ਇਹ ਗੱਲ ਕਹੀ ਜਾਂਦੀ ਆ ਵੀ ਹਾਂ ਸਭ ਕੁਝ ਦਿੰਦੇ ਆ, ਬਿਜਲੀ ਸਰਪਲਸ ਕਰ ਦਿੱਤੀ, ਸਭ ਕੁਝ ਕਰ ਦਿੱਤਾ। ਅਸਲ ਦੇ ਵਿੱਚ ਕਿਸਾਨਾਂ ਨੂੰ ਚਾਹੀਦਾ ਕੀ ਹੈ?
ਸਾਨੂੰ ਜੀ ਉਹਨਾਂ ਦੀ ਨਾ ਬਿਜਲੀ ਦੀ ਲੋੜ ਹੈ, ਨਾ ਉਹਨਾਂ ਨੂੰ ਸਾਨੂੰ ਸਬਸਿਡੀਆਂ ਦੀ ਲੋੜ ਹੈ, ਸਾਨੂੰ ਰੇਟਾਂ ਦੀ ਲੋੜ ਹੈ, ਸਾਨੂੰ ਭਾਅ ਦੇਣ। ਜੇ ਅੱਜ ਸਾਡਾ 2000 ਨੂੰ ਕਣਕ ਵਿਕਦੀ ਹੈ, ਸਾਡੀ ਉਹੀ ਕਣਕ 12,000 ਨੂੰ ਵਿਕਦੀ ਹੈ, ਸਾਡਾ 10,000 ਤਾਂ ਲੁੱਟੀ ਜਾਂਦੇ ਆ, ਉਹ ਸਾਡੀ ਜੇਬ ਚੋਂ ਕੱਢੀ ਜਾਂਦੇ ਆ। ਸਾਨੂੰ ਉਹਨਾਂ ਦੀ ਸਬਸਿਡੀਆਂ ਦੀ ਕੀ ਲੋੜ ਹੈ? ਵੀ ਜੇ ਉਹ ਸਾਨੂੰ ਭਾਅ ਦੇਣ, ਰੇਟ ਦੇਣ, ਅਸੀਂ ਤਾਂ ਹੀ ਬਚ ਸਕਦੇ ਹਾਂ।
ਹੁਣ ਫੇਰ ਹੀ ਸਾਡੀ ਜਨਤਾ ਜਿਹੜੀ ਬਾਹਰ ਜਾਂਦੀ ਹੈ ਉਹ ਰੁਕੂਗੀ, ਜਿਹੜੇ ਸੁਈਸਾਈਡ ਕਰਦੇ ਉਹ ਤਾਂ ਹੀ ਰੁਕਣਗੇ, ਸਿੱਧੇ ਰਾਹ ਪੈਣਗੇ ਫੇਰ ਹੀ। ਜਦੋਂ ਹੁਣ ਬਾਹਰਲੇ ਦੇਸ਼ਾਂ 'ਚ ਮੁੰਡੇ ਕੰਮ ਕਿਉਂ ਕਰਦੇ ਆ, ਦਿਨ ਰਾਤ ਕਿਉਂ ਕੰਮ ਕਰਦੇ ਆ? ਕਿਉਂ ਉਹਨਾਂ ਨੂੰ ਡਾਲਰ ਕਮਾਏ ਜਾਂਦੇ ਆ। ਅਸੀਂ ਕਮਾਈ ਵੀ ਜਾਂਦੇ ਆ ਤੇ ਸਾਡੇ ਪੱਲੇ ਵੀ ਕੱਖ ਨਹੀਂ ਪੈਂਦਾ, ਸਾਡੇ ਪੱਲੇ ਕੱਖ ਨਹੀਂ ਪਿਆ। ਜੇ ਸਾਡੇ ਪੱਲੇ ਕੱਖ ਪਵੇ ਤਾਂ ਫੇਰ ਹੀ ਅਸੀਂ ਖੇਤੀ ਕੰਨੀ ਤੁਰਾਂਗੇ। ਸਾਡੇ ਨੌਜਵਾਨ ਸਾਡੇ ਮੁੰਡੇ ਤੁਰਨਗੇ, ਸਾਡੇ ਮੁੰਡੇ ਤਾਂ ਦਿਹਾੜੀਆਂ ਕੰਨੀ ਤੁਰ ਪਏ, ਨਿੱਕੀਆਂ ਨਿੱਕੀਆਂ ਨੌਕਰੀਆਂ ਕੰਨੀ ਤੁਰ ਪਏ। 10-15 ਹਜ਼ਾਰ ਤੋਂ ਵੱਧ ਨੌਕਰੀ ਨਹੀਂ ਕਿਸੇ ਕੋਲੇ। ਮਜ਼ਦੂਰ ਜਥੇਬੰਦੀ ਕੋਈ ਨਹੀਂ ਬੋਲੀ ਹਜੇ ਤੱਕ। ਕਿਸਾਨ ਜ਼ਰੂਰ ਰੌਲਾ ਪਾਉਂਦੇ ਆ, ਅਸੀਂ ਜ਼ਰੂਰ ਕਹਿੰਦੇ ਆ ਵੀ ਜੇ ਸਾਡੀ ਫਸਲ ਦਾ ਭਾਅ ਵਧੂਗਾ, ਜੇ ਅੱਜ ਸਾਡੀ ਕਣਕ ਦਾ ਭਾਅ 10,000 11,000 ਹੁੰਦਾ ਤਾਂ ਇਹਨਾਂ ਦੀ ਦਿਹਾੜੀ 3000 4000 ਹੋ ਜੂਗੀ, ਉਹ ਜੇ ਇਹ ਸੌਖੇ ਆ। ਦੂਜੇ ਪਾਸੇ ਦੇਖੋ ਕਿੰਨੇ ਟੈਕਸ ਹੈ, ਡੀਜ਼ਲ ਹੈ, ਡੀਜ਼ਲ ਦਾ 30 ਰੁਪਏ ਦਾ ਲੀਟਰ ਡੀਜ਼ਲ ਹੈ ਜਿਹੜਾ ਸਾਨੂੰ 90 ਰੁਪਏ ਮਿਲਦਾ। ਤੇ ਸਾਡਾ ਬੱਚੇ ਨੂੰ ਕਿੱਥੇ ਥਾਂ? ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਜਿੱਥੇ ਆਪਣਾ ਤਨਖਾਹਾਂ 350 ਗੁਣਾ ਵਧ ਗਈਆਂ, ਸਾਡਾ 100 ਗੁਣਾ ਤਾਂ ਵਧਾਓ।